ਅੱਜ ਆਪਾਂ ਗੱਲ ਕਰਾਂਗੇ ਭਾਰਤੀ ਪਾਸਪੋਰਟ ਦੀ ਵੈਲਿਊ ਬਾਰੇ। ਬਹੁਤ ਸਾਰੇ ਲੋਕ ਸੋਚਦੇ ਨੇ ਕਿ Indian passport ਦੀ ਵੈਲਿਊ ਘੱਟ ਹੈ। ਕੁਝ ਲੋਕ ਕਹਿੰਦੇ ਨੇ ਕਿ ਇਸ ਨੂੰ ਵਧੇਰੇ ਦੇਸ਼ਾਂ ਵਿੱਚ ਵੀਜ਼ਾ ਦੀ ਲੋੜ ਪੈਂਦੀ ਹੈ। ਅਸਲ ਕਾਰਨ ਕੀ ਨੇ? ਹੈਨਲੇ ਪਾਸਪੋਰਟ ਇੰਡੈਕਸ ਵਿੱਚ ਸਾਡੇ ਪਾਸਪੋਰਟ ਦੀ ਰੈਂਕਿੰਗ ਕਿਉਂ ਉਤਰਾਅ ਚੜ੍ਹਾਅ ਕਰਦੀ ਹੈ ਤੇ 2025 ਵਿੱਚ ਕੀ ਕੁਝ ਸੁਧਾਰ ਹੋਇਆ, ਆਓ ਜਾਣਦੇ ਹਾਂ ਇਸ ਵੀਡੀਓ ਵਿੱਚ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਹੈਨਲੇ ਪਾਸਪੋਰਟ ਇੰਡੈਕਸ ਦੀ। ਇਹ ਇੱਕ ਅੰਤਰਰਾਸ਼ਟਰੀ ਰੈਂਕਿੰਗ ਸਿਸਟਮ ਹੈ ਜੋ ਦੁਨੀਆ ਦੇ ਹਰ ਪਾਸਪੋਰਟ ਦੀ ਮਜ਼ਬੂਤੀ ਅਤੇ ਯਾਤਰਾ ਦੀ ਆਸਾਨੀ ਦੀ ਰੈਂਕਿੰਗ ਕਰਦਾ ਹੈ। ਇੱਕ ਪਾਸਪੋਰਟ ਦੀ ਵੈਲਿਊ ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਤੁਸੀਂ ਉਸ ਪਾਸਪੋਰਟ ਨਾਲ ਕਿੰਨੇ ਦੇਸ਼ਾਂ ਵਿੱਚ ਬਿਨਾਂ ਵੀਜ਼ਾ ਜਾਂ ਵੀਜ਼ਾ ਆਨ ਅਰਾਈਵਲ ਜਾ ਸਕਦੇ ਹੋ। ਜਿੰਨੇ ਵੱਧ ਦੇਸ਼ਾਂ ਵਿੱਚ ਤੁਹਾਨੂੰ ਬਿਨਾਂ ਰੁਕਾਵਟ ਐਂਟਰੀ ਮਿਲਦੀ ਹੈ, ਓਨਾ ਵਧੀਆ ਮੰਨਿਆ ਜਾਂਦਾ ਹੈ ਉਹ ਪਾਸਪੋਰਟ। ਜਿਵੇਂ ਜਾਪਾਨ, ਸਿੰਗਾਪੁਰ ਜਾਂ ਜਰਮਨੀ ਵਰਗੇ ਦੇਸ਼ਾਂ ਦੇ ਪਾਸਪੋਰਟ ਨਾਲ ਲੋਕ 180 ਤੋਂ ਵੱਧ ਦੇਸ਼ਾਂ ਵਿੱਚ ਬਿਨਾਂ ਵੀਜ਼ਾ ਜਾ ਸਕਦੇ ਨੇ। ਤੇ ਹੁਣ ਗੱਲ ਕਰਦੇ ਹਾਂ ਭਾਰਤੀ ਪਾਸਪੋਰਟ ਦੀ। 2025 ਵਿੱਚ ਹੈਨਲੇ ਪਾਸਪੋਰਟ ਇੰਡੈਕਸ ਦੀ ਰਿਪੋਰਟ ਮੁਤਾਬਕ ਭਾਰਤੀ ਪਾਸਪੋਰਟ ਦੀ ਰੈਂਕਿੰਗ ਪਿਛਲੇ ਕੁਝ ਸਾਲਾਂ ਨਾਲੋਂ ਕੁਝ ਸੁਧਰੀ ਹੈ। ਅੱਜ ਇੰਡੀਅਨ ਪਾਸਪੋਰਟ ਦਾ ਰੈਂਕ 77 ਹੈ, ਜੋ ਕਿ 2024 ਵਿੱਚ 85 ਸੀ। ਅੱਜ ਇੰਡੀਅਨ ਪਾਸਪੋਰਟ ਨਾਲ ਲਗਭਗ 60 ਤੋਂ 65 ਦੇਸ਼ਾਂ ਵਿੱਚ ਬਿਨਾਂ ਵੀਜ਼ਾ ਜਾਂ ਵੀਜ਼ਾ ਆਨ ਅਰਾਈਵਲ ਵਾਲੀ ਸੁਵਿਧਾ ਮਿਲਦੀ ਹੈ। ਇਹ ਇੱਕ ਪੋਜ਼ਿਟਿਵ ਸਾਈਨ ਹੈ ਕਿ ਸਾਡੇ ਹਾਲਾਤ ਹੌਲੀ-ਹੌਲੀ ਵਧੀਆ ਹੋ ਰਹੇ ਨੇ, ਪਰ ਹੋਰ ਦੇਸ਼ਾਂ ਦੇ ਮੁਕਾਬਲੇ ਇਹ ਕਾਫੀ ਘੱਟ ਹੈ। ਪਾਸਪੋਰਟ ਦੀ ਰੈਂਕਿੰਗ ਦੀ ਗਿਰਾਵਟ ਵਿੱਚ ਮੁੱਖ ਕਾਰਨ ਕੀ ਨੇ? ਕੁਝ ਸਾਲ ਪਹਿਲਾਂ ਜੋ ਦੇਸ਼ ਭਾਰਤੀਆਂ ਨੂੰ ਬਿਨਾਂ ਵੀਜ਼ਾ ਜਾਣ ਦੀ ਇਜਾਜ਼ਤ ਦਿੰਦੇ ਸਨ, ਉਹਨਾਂ ਨੇ ਹੁਣ ਇਹ ਸੁਵਿਧਾ ਵਾਪਸ ਲੈ ਲਈ ਹੈ। ਇਸ ਦਾ ਕਾਰਨ ਹੈ ਵੱਧ ਰਿਹਾ ਪ੍ਰਵਾਸ, ਇਲੀਗਲ ਸੈਟਲਮੈਂਟ ਤੇ ਸੁਰੱਖਿਆ ਚਿੰਤਾਵਾਂ। ਭਾਰਤ ਦੁਨੀਆ ਦਾ ਇੱਕ ਡੈਮੋਕ੍ਰੈਟਿਕ ਦੇਸ਼ ਹੈ। ਇਸ ਦੀ ਆਬਾਦੀ ਵੀ ਬਹੁਤ ਜ਼ਿਆਦਾ ਹੈ। ਹਰ ਸਾਲ ਲੱਖਾਂ ਲੋਕ ਨੌਕਰੀ, ਪੜ੍ਹਾਈ ਜਾਂ ਸੈਟਲਮੈਂਟ ਲਈ ਬਾਹਰ ਜਾਂਦੇ ਨੇ। ਕਈ ਦੇਸ਼ਾਂ ਦੇ ਹਿਸਾਬ ਨਾਲ ਇਹ ਰਿਸਕ ਹੈ ਕਿ ਸ਼ਾਇਦ ਭਾਰਤੀ ਲੋਕ ਉੱਥੇ ਜਾ ਕੇ ਪੱਕੇ ਤੌਰ ਤੇ ਨਾ ਰਹਿਣ ਲੱਗ ਜਾਣ। ਇਸ ਲਈ ਉਹ ਭਾਰਤੀਆਂ ਲਈ ਵੀਜ਼ਾ ਪਾਲਿਸੀ ਸਖਤ ਕਰ ਦਿੰਦੇ ਨੇ। ਯੂਰਪੀ ਯੂਨੀਅਨ ਨੇ ਪਿਛਲੇ ਕੁਝ ਸਾਲਾਂ ਤੋਂ ਵੀਜ਼ਾ ਰੂਲ ਸਖਤ ਕਰ ਦਿੱਤੇ ਨੇ। ਇਸ ਦਾ ਅਸਰ ਭਾਰਤੀ ਪਾਸਪੋਰਟ ਉੱਤੇ ਵੀ ਪਿਆ। ਕਈ ਵਾਰ ਕਈ ਦੇਸ਼ ਭਾਰਤ ਨਾਲ ਡਿਪਲੋਮੈਟਿਕ ਰਿਸ਼ਤੇ ਮਜ਼ਬੂਤ ਨਾ ਹੋਣ ਕਾਰਨ ਵੀ ਵੀਜ਼ਾ ਪਾਲਿਸੀ ਸਖਤ ਕਰ ਦਿੰਦੇ ਨੇ। ਪਰ 2025 ਵਿੱਚ ਭਾਰਤੀ ਪਾਸਪੋਰਟ ਦੀ ਰੈਂਕਿੰਗ ਕੁਝ ਸੁਧਰੀ ਹੈ। ਇਹ ਇਸ ਲਈ ਸੰਭਵ ਹੋਇਆ ਕਿਉਂਕਿ ਭਾਰਤ ਨੇ ਕਈ ਦੇਸ਼ਾਂ ਨਾਲ ਨਵੇਂ ਡਿਪਲੋਮੈਟਿਕ ਸਮਝੌਤੇ ਕੀਤੇ ਨੇ। ਕੁਝ ਏਸ਼ੀਅਨ, ਅਫਰੀਕੀ ਅਤੇ ਦੱਖਣੀ ਅਮਰੀਕੀ ਦੇਸ਼ਾਂ ਨੇ ਭਾਰਤੀ ਯਾਤਰੀਆਂ ਲਈ ਵੀਜ਼ਾ ਪ੍ਰੋਸੈਸ ਆਸਾਨ ਕੀਤਾ ਹੈ। ਇਹੀ ਕਾਰਨ ਹੈ ਕਿ ਭਾਰਤ ਦੀ ਰੈਂਕਿੰਗ ਹੌਲੀ-ਹੌਲੀ ਵਧੀਆ ਹੋ ਰਹੀ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।